ਦੋ ਮਹੀਨਿਆਂ ਬਾਅਦ ਮੈਂ ਪੇਕੇ ਆਈ ਹਾਂ, ਭਾਬੀ ਬਹੁਤ ਖੁਸ਼ ਹੋਈ ਹੋਂਗੇ। ਮੈਨੂੰ ਭਾਬੀ ਦੇਖੋਗੇ ਕਿੰਨਾ ਖੁਸ਼ ਹੋ ਜਾਓਗੇ।
ਹਾਂ ਬਸ ਮੰਮੀ ਵਧੀਆ। ਇੱਕ ਮਿੰਟ, ਇੱਕ ਮਿੰਟ ਕਰਦੀ ਫੋਨ। ਹਾਂ ਹੋਰ ਹੁਣ। ਹਾਏ ਰੱਬਾ, ਇਹ ਕਿੱਧਰੋਂ ਆ ਗਈ? ਹੁਣ ਆਪਣੇ ਘਰ 'ਚ ਆਪੇ ਮਹਿਮਾਨ ਬਣ ਕੇ ਰਹਿਣਾ ਪੈਣਾ। ਕਿਉਂ ਹੋਈ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਆ ਜਾਓ, ਬੈਠੋ। ਕਿੰਨੇ ਕੁ ਦਿਨ ਰਹਿ ਕੇ ਜਾਏਂਗੀ ਤੂੰ? ਹੈਂ, ਕਿੰਨਾ ਕੁ ਦਿਨ ਰਹਿਣਾ?
ਭਾਬੀ, ਤੂੰ ਖੁਸ਼ ਨਹੀਂ ਹੈਗੀ?
ਨਹੀਂ ਨਹੀਂ, ਐਵੇਂ ਦੀ ਕੋਈ ਗੱਲ ਨਹੀਂ ਗੀ।
ਨਹੀਂ, ਮੈਨੂੰ ਤਾਂ ਨਹੀਂ ਲੱਗਦਾ ਮੇਰੇ ਆਉਣ ਤੋਂ ਤੂੰ ਖੁਸ਼ ਆ।
ਤੂੰ ਇਹ ਗੱਲਾਂ ਛੱਡ, ਐ ਦੱਸ ਕੀ ਖਾਏਂਗੀ?
ਕੁਛ ਕੂੜਾ ਤਾਂ ਲਿਆ ਦੇ, ਤੇਰੇ ਨਹੀਂ ਮਨ ਕਰਦਾ ਤਾਂ ਰਹਿਣ ਦੇ।
ਆ ਤੂੰ ਇੱਥੇ ਬੈਠ, ਮੈਂ ਤੇਰੇ ਲਈ ਕੁਝ ਖਾਣ ਨੂੰ ਲੈ ਕੇ ਆਉਂਦੀ ਹਾਂ। ਇੱਕ ਤਾਂ ਨਾ ਜਦੋਂ ਵੀ ਇਹ ਆਉਂਦੀ ਮੇਰੀ ਜ਼ਿੰਦਗੀ ਖਰਾਬ ਕਰ ਦਿੰਦੀ ਆ। ਕਦੇ ਮੈਨੂੰ ਕੁਛ ਪੁੱਛਣ ਲੱਗ ਜਾਂਦੀ ਤੂੰ ਖੁਸ਼ ਨਹੀਂ, ਤੂੰ ਐ ਨਹੀਂ ਖੁਸ਼। ਤਾਂ ਮੈਂ ਸੁਆਹ ਹੋਊਂਗੀ ਜਦੋਂ ਆਪਣੇ ਘਰ 'ਚ ਆਪੇ ਉਹ ਮਹਿਮਾਨ ਬਣ ਕੇ ਰਹਿਣਾ ਪੈਣਾ। ਉਹਨਾਂ ਨੂੰ ਕਿਆ ਦੇਵਾਂ, ਕਿਆ ਦੇਣਾ? ਪਾਣੀ ਉਹ ਦੇ ਦਿੰਦੀ ਆ।
ਮੇਰੀ ਮਾਂ ਜਿਉਂਦੀ ਹੁੰਦੀ ਤਾਂ ਤਾਨੇ ਨਹੀਂ ਸੁਣਨੇ ਪੈਣੇ ਤੇ ਮੈਨੂੰ। ਮਾਮਾ ਦੇ ਘਰ ਮਾਂ ਦੇ ਬਿਨਾਂ ਤਾਂ ਪੇਕੇ ਘਰ ਦੂਰ ਆਏ।
ਲੈ ਭੈਣ, ਪਾਣੀ ਪੀ ਲੈ।
ਭਾਬੀ, ਮੇਰੇ ਨਾਲ ਕੋਈ ਗੱਲਾਂ ਬਾਤਾਂ ਮਾਰ ਲਾ।
ਮੈਂ ਨਾ ਮਰਜੀ ਮੀਟਿੰਗ ਕਰਦੀ ਆ, ਗੱਲਾਂ ਬਾਤਾਂ ਬਾਅਦ ਚ ਮਾਰ ਲੂੰਗੀ।
ਕੋਈ ਨਾ। ਭਾਬੀ, ਮੈਂ ਤਾਂ ਸੁਣਿਆ ਮਾਮਾ ਤੋਂ ਬਾਅਦ ਭਾਬੀਆਂ ਨਾਲ ਵੀ ਪੇਕਿਆ ਘਰ। ਭਾਬੀ, ਤੂੰ ਤਾਂ ਮੈਨੂੰ ਮੇਰੇ ਆਉਣ ਤੇ ਖੁਸ਼ੀ ਨਹੀਂ ਲੱਗਦੀ। ਕੀ ਗੱਲ, ਮੈਂ ਚਲ ਜਾਵਾਂ? ਤੂੰ ਮੇਰੇ ਆਉਣ ਤੇ ਦੁਖੀ ਆ ਤਾਂ ਮੈਂ ਚਲ ਜਾਣੀ, ਕੋਈ ਨਾ।
ਨਾ ਨਾ, ਇਹੋ ਜਿਹੀ ਗੱਲ ਨਹੀਂ, ਬਸ ਮੈਂ ਥੋੜ੍ਹੀ ਜਿਹੀ ਬਿਜੀ ਹਾਂ, ਠੀਕ ਹੈ? ਤੂੰ ਬਸ ਤੂੰ ਬੈਠੀ ਰਹਿ, ਮੈਂ ਥੋੜ੍ਹੀ ਦੇਰ ਤੱਕ ਤੇਰੇ ਨਾਲ ਗੱਲ ਕਰਦੀ ਹਾਂ।
ਭਾਬੀ, ਮੈਂ ਦੂਜੇ ਕਮਰੇ 'ਚ ਆ।
ਹਾਂ ਹਾਂ, ਕੋਈ ਨਾ, ਜਾ ਤੂੰ।
ਅੱਜ ਮੈਂ ਆ ਕਮਰੇ ਵਿੱਚ ਮਾਂ ਨਾਲ ਲੋਰੀਆਂ ਸੁਣਦੀ ਹੁੰਦੀ, ਹੁਣ ਤਾਂ ਮੈਨੂੰ ਕੋਈ ਲੋਰੀਆਂ ਵੀ ਨਹੀਂ ਸੁਣਾਉਂਦੀ। ਫੋਟੋ ਕਿੱਥੇ? ਮਾਂ ਦੀ ਫੋਟੋ ਨਾਲ ਹੀ ਗੱਲਾਂ ਮਾਰ ਲੈਂਦੇ ਆ।
ਤੇਰੀ ਬਹੁਤ ਯਾਦ ਆਉਂਦੀ ਹੈ ਮੈਨੂੰ। ਤੇਰੇ ਬਿਨਾਂ ਤਾਂ ਮੈਨੂੰ ਕੋਈ ਵੀ ਨਹੀਂ ਪਿਆਰ ਕਰਦਾ। ਤੇਰੇ ਜਾਣ ਤੋਂ ਬਾਅਦ ਭਾਬੀ ਵੀ ਨਹੀਂ ਮੇਰੀ ਇੱਜ਼ਤ ਕਰਦੀ, ਵੀਰ ਵੀ ਮੈਨੂੰ ਭੁੱਲ ਗਈ। ਤੂੰ ਇਸ ਦੁਨੀਆ ਵਿੱਚ ਹੈਗੀ ਸੀ, ਬੀਬੀ ਇੱਜ਼ਤ ਕਰਦੀ ਸੀ ਪਹਿਲਾਂ ਮੇਰੀ। ਆਈ ਲਵ you ਮਾਂ।
ਹਾਏ, ਉਹ ਕੀ ਕਰਦੀ ਉਧਰਲੇ ਕਮਰੇ 'ਚ? ਕਿਤੇ ਮੇਰਾ ਕੋਈ ਸਮਾਨ ਸਮੂਨ ਨਾ ਚੱਕ ਲਵੇ। ਐਨੇ ਮਹਿੰਗੇ ਸਮਾਨ ਆ ਮੇਰੇ, ਹਾਂ, ਮੇਰੇ ਘਰ ਵਾਲਿਆਂ ਨੇ ਲਿਆ ਕੇ ਦਿੱਤੇ ਆ, ਮੇਰੇ ਦਹੇਜ 'ਚੋਂ ਆਏ ਆ। ਦੇਖਾਂ ਕਿਆ ਕਰਦੀ ਆ।
ਪਰਮੇਸ਼ਰ ਮਾਂ। ਭਾਬੀ, ਕੀ ਹੋਇਆ?
ਦੀਦੀ, ਤੁਸੀਂ ਇਹ ਕੀ ਕਰਦੇ ਪਏ ਹੋ?
ਕੁਛ ਨਹੀਂ, ਮੈਨੂੰ ਮਾਂ ਦੀ ਯਾਦ ਆਉਂਦੀ।
ਦੀਦੀ, ਦੀਦੀ, ਤੁਹਾਨੂੰ ਮਾਂ ਦੀ ਯਾਦ ਕਿਉਂ ਆਉਂਦੀ ਸੀ?
ਭਾਬੀ, ਤੁਸੀਂ ਮੇਰੇ ਆਉਣ ਤੋਂ ਖੁਸ਼ ਨਹੀਂ ਆ? ਮੇਰੀ ਮਾਂ ਹੁੰਦੀ ਤੇ ਉਦੋਂ ਸਾਰੇ ਮੈਨੂੰ ਇੱਜ਼ਤ ਕਰਦੇ ਸੀ। ਜਦ ਮਾਂ ਹੁੰਦੀ ਸੀ ਉਦੋਂ ਪੇਕੇ ਘਰ ਮੇਰਾ ਘਰ ਮੇਰਾ ਇੰਨਾ ਜੀ ਲੱਗਦਾ ਹੁੰਦਾ ਸੀ।
ਭਾਬੀ, ਅਹ ਦੀਦੀ, ਮੈਨੂੰ ਮਾਫ ਕਰ ਦਿਓ। ਮੈਨੂੰ ਅੱਜ ਪਤਾ ਲੱਗਿਆ ਕਿ ਮਾਵਾਂ ਤੋਂ ਬਿਨਾਂ ਪੇਕੇ ਘਰ ਜਮਾਂ ਹੀ ਅਧੂਰਾ ਏ। ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਗਲਤੀ ਹੋ ਗਈ।